ਸਾਥੀਓ, ਤੁਹਾਨੂੰ ਅੱਜ ਨਡਾਲਾ ਸ਼ਹਿਰ ਦੀ ਸੈਰ ਕਰਾਉਂਦੇ ਹਾਂ। ਨਡਾਲਾ ਸ਼ਹਿਰ ਜੀ ਮੈਂ ਮੰਨਦਾ ਢਿਲਵਾਂ ਤੋਂ ਆਉਂਦਿਆਂ ਹੋਇਆ ਜਦੋਂ ਸਕੂਲ ਦੀ ਗਰਾਊਂਡ ਆਉਂਦੀ ਹੈ, ਇੱਥੋਂ ਨਡਾਲਾ ਸ਼ਹਿਰ ਸ਼ੁਰੂ ਹੁੰਦਾ। ਹੋ ਤਾਂ ਪਿੱਛੋਂ ਜਾਂਦਾ ਉੱਦਾਂ, ਪਰ ਅਸੀਂ ਇੱਥੋਂ ਮੰਨਦੇ ਹਾਂ। ਤੇ ਇੱਥੇ ਅਗਾੜੀ ਸਕੂਲ ਆ ਗਿਆ ਤੇ ਤੁਸੀਂ ਦੇਖ ਸਕਦੇ ਹੋ ਸਕੂਲ ਦੇ ਨਾਲ ਹੀ ਆਹ ਸੜਕ ਆ, ਸੜਕ ਪੱਟੀ ਹੋਈ ਆ। ਪਤਾ ਨਹੀਂ ਸੀਵਰੇਜ ਪੈਣਾ, ਕੀ ਚੱਕਰ ਆ, ਕਿਉਂਕਿ ਪਹਿਲਾਂ ਇੰਟਰਲੋਕ ਲੱਗੀ ਹੋਈ ਸੀ ਬੜੀ ਵਧੀਆ, ਹੁਣ ਪਤਾ ਨਹੀਂ ਕੀ ਸੀਵਰੇਜ ਪੈਣਾ ਜਾਂ ਕੀ ਕਾਰਨ ਆ। ਤੇ ਇਹ ਸਰਕਾਰਾਂ ਵਾ, ਪਤਾ ਨਹੀਂ ਪਹਿਲਾਂ ਹੁਣ ਦੁਬਾਰਾ ਫੇਰ ਨੁਕਸਾਨ, ਮਤਲਬ ਕਹਿ ਲਓ ਵੀ ਸੜਕ ਬਣੀ ਆ ਪੱਟਣੀ, ਦੁਬਾਰਾ ਫੇਰ ਬਣਾਉਣੀ, ਤੇ ਇਵੇਂ ਦਾ ਕੰਮ ਪਹਿਲਾਂ ਹੀ ਕਰ ਲੈਣਾ ਚਾਹੀਦਾ। ਚਲੋ ਬਾਕੀ ਆਪੋ ਆਪਣੀ ਸੋਚ ਆ। ਤੇ ਆਹ ਦੇਖੋ, ਤੁਹਾਨੂੰ ਮੈਂ ਦਿਖਾ ਰਿਹਾ, ਆਪਾਂ ਜਾ ਰਹੇ ਹਾਂ ਢਿਲਵਾਂ ਤੋਂ ਨਡਾਲੇ ਰੋਡ ਤੇ। ਅਤੇ ਆਹ ਜਿਹੜੀਆਂ ਦੁਕਾਨਾਂ ਵਾ, ਲਾਗੇ ਗੁਰਦੁਆਰਾ ਸਾਹਿਬ ਸੀ, ਇੱਥੇ ਇੱਕ ਕੁਲਚਿਆਂ ਵਾਲਾ ਬਹੁਤ ਮਸ਼ਹੂਰ ਸੀਗਾ, ਹੁਣ ਪਤਾ ਨਹੀਂ ਹੁਣ ਹੈਗਾ ਕਿ ਨਹੀਂ। 2011 ਦੀ ਗੱਲ ਆ, ਉਦੋਂ ਅਸੀਂ ਇੱਥੇ ਖਾਂਦੇ ਹੁੰਦੇ ਸੀ। ਆਹ ਦੇਖੋ ਦੁਕਾਨਾਂ ਤੇ ਅੱਗੇ ਨੂੰ ਆਪਾਂ ਜਾ ਰਹੇ ਹਾਂ। ਤੇ ਆਹ ਇੱਧਰ ਤੁਸੀਂ ਦੇਖ ਸਕਦੇ ਹੋ ਠੇਕਾ ਵਾ, ਬਹੁਤ ਪੁਰਾਣਾ ਠੇਕਾ ਇਹ, ਬਹੁਤ ਸਾਲਾਂ ਤੋਂ ਇੱਥੇ ਹੀ ਸਥਿਤ ਹੈ, ਇਹਦੀ ਕੋਈ ਮਤਲਬ ਤਬਦੀਲੀ ਨਹੀਂ ਹੋਈ। ਤੇ ਨਾਲ ਹੀ ਤੁਸੀਂ ਆਹ ਦੇਖ ਸਕਦੇ ਹੋ ਸਕੂਲ, ਇਹ ਬਹੁਤ ਮਸ਼ਹੂਰ ਆ। ਕੌਣ ਕੌਣ ਪੜ੍ਹਿਆ ਇਸ ਸਕੂਲ ਦੇ ਵਿੱਚ, ਉਹਦੇ ਸਕੂਲ ਦਾ ਨਾਮ ਦੱਸੋ ਕੀ ਆ। ਤੇ ਇੱਧਰ ਤੁਸੀਂ ਦੇਖੋ, ਆਹ ਜਿਹੜੀ ਜਗ੍ਹਾ ਵਾ, ਖੁੱਲ੍ਹੀ ਜਗ੍ਹਾ ਵਾ, ਹੱਲੇ ਵੀ ਖੁੱਲ੍ਹੀ ਪਈ ਆ, ਕੁਛ ਇੱਥੇ ਬਣਿਆ ਨਹੀਂ। ਇੱਥੇ ਕਬੱਡੀ ਦੇ ਟੂਰਨਾਮੈਂਟ ਵੀ ਹੁੰਦੇ ਸੀ, ਅਸੀਂ ਦੇਖਣ ਵੀ ਆਉਂਦੇ ਸੀ ਤੇ ਖੇਡੇ ਵੀ ਆ ਇੱਥੇ। ਤੇ ਹੁਣ ਇੱਥੇ ਨਹੀਂ ਹੁੰਦੇ, ਹੁਣ ਤੇ ਚਲੋ ਉੱਥੇ ਸਕੂਲ ਵਿੱਚ ਹੁੰਦੇ ਜਾਂ ਬਾਉਲੀ ਸਾਹਿਬ ਵੱਲ ਹੁੰਦੇ ਆ। ਅੱਗੇ ਇੱਥੇ ਵੀ ਇੱਕ ਟੂਰਨਾਮੈਂਟ ਹੁੰਦਾ ਸੀ। ਆਹ ਇੱਧਰ ਆਹ ਜਿਹੜਾ ਗੇਟ ਹੈ ਬਾਉਲੀ ਸਾਹਿਬ ਵੱਲ ਨੂੰ ਜਾਂਦਾ। ਤੇ ਅਗਾੜੀ ਇੱਧਰ ਦੇਖੋ ਕਾਰ ਵਾਸ਼ਿੰਗ ਦਾ ਵਾ। ਤੇ ਹੋਰ ਦੁਕਾਨਾਂ ਕੁਛ ਤਬਦੀਲੀਆਂ ਵੀ ਆਈਆਂ, ਕੁਛ ਪੁਰਾਣੀਆਂ ਵੀ ਦੁਕਾਨਾਂ ਨੇ ਤੇ ਕੁਛ ਨਵੀਆਂ ਵੀ ਦੁਕਾਨਾਂ ਬਣੀਆਂ ਨੇ, ਬੈਂਕਾਂ ਆ ਗਈਆਂ ਜੀ। ਇੱਧਰ ਤੁਸੀਂ ਦੇਖੋ, ਆਹ ਬਣਿਆ, ਇੱਥੇ ਆਈਸਕ੍ਰੀਮ ਵਗੈਰਾ ਵਧੀਆ ਮਿਲਦੀ ਆ ਤੇ ਨਵੀਂ ਖੁੱਲ੍ਹੀ। ਇੱਥੇ ਤੁਹਾਨੂੰ ਪਤਾ ਗੂੰਦ ਕਤੀਰਾ 5 ਰੁਪਏ ਦਾ, ਟਿੱਕੀਆਂ, ਉਹ ਵਾਲੀ ਦੁਕਾਨ ਆ। ਤੇ SBI capital small bank. ਤੇ ਇੱਧਰ ਦੇਖ ਸਕਦੇ ਹੋ, ਆਹ ਵੀ ਨਵੀਆਂ ਮੌਲ ਜਾਂ ਜਿੱਦਾਂ ਕਹਿ ਲਈਏ ਉੱਦਾਂ ਦੀਆਂ ਦੁਕਾਨਾਂ ਖੁੱਲ੍ਹੀਆਂ ਨੇ। ਤੇ ਇੱਧਰ ਤੁਸੀਂ ਅੱਗੇ ਆਉਂਦੇ ਆ ਤੇ ਆਹ ਜਿਹੜਾ ਇੱਥੇ ਇੱਕ ਬਾਜ਼ਾਰ ਆ ਜਾਂਦਾ ਵਾ, ਭੋਗਪੁਰੀਆਂ ਦੀ ਹੱਟੀ ਆ, ਸੱਭਰਵਾਲ ਆ, ਤੇ ਲਾਗੇ ਇੱਥੇ ਆਪਣੀ ਸਬਜ਼ੀ ਵਗੈਰਾ ਜ਼ਿਆਦਾ ਲੱਗਦੀ ਆ, ਤੇ ਦਵਿੰਦਰ ਫਰਨੀਚਰ ਹਾਊਸ, ਤੇ ਇੱਧਰ ਹੋਰ ਦੁਕਾਨਾਂ ਵੀ ਮੌਜੂਦ ਨੇ। ਤੇ ਆਪਾਂ ਜਦੋਂ ਅਗਾਂਹ ਨੂੰ ਵੱਧਦੇ ਹਾਂ ਤੇ ਹਾਲੇ ਮੰਨ ਲਓ ਵੀ ਢਿਲਵਾਂ ਦੇ ਨਡਾਲਾ ਰੋਡ ਦੇ ਉੱਤੇ ਹੀ ਆ ਆਪਾਂ ਹਾਲੇ, ਤੇ ਅੱਗੇ ਅਗਾਂਹ ਨੂੰ ਵੀ ਜਾਵਾਂਗੇ ਆਪਾਂ, ਭੁਲੱਥ ਵਾਲੇ ਰੋਡ 'ਤੇ ਵੀ ਜਾਵਾਂਗੇ ਤੇ ਉੱਧਰ ਵੀ ਸੁਭਾਨਪੁਰ ਵਾਲੇ ਰੋਡ 'ਤੇ ਤੇ ਬੇਗੋਵਾਲ ਵੀ ਰੋਡ 'ਤੇ। ਹੁਣ ਆਪਾਂ ਇੱਥੇ ਚੌਂਕ ਦੇ ਵਿੱਚ ਆ ਕੇ ਅੱਗੇ ਆ ਗਏ ਹਾਂ ਜੀ ਭੁਲੱਥ ਰੋਡ 'ਤੇ। ਆਹ ਭੁਲੱਥ ਰੋਡ 'ਤੇ ਵੀ ਤੁਸੀਂ ਦੇਖ ਸਕਦੇ ਹੋ ਦੋਨੇ ਬੰਨੇ ਜਿਹੜੀਆਂ ਆਪਣੀਆਂ ਪੁਰਾਣੀਆਂ ਦੁਕਾਨਾਂ ਵੀ ਮੌਜੂਦ ਨੇ ਉਵੇਂ ਦੇ ਉਵੇਂ ਹੀ, ਤੇ ਕੁਛ ਨਵੀਆਂ ਦੁਕਾਨਾਂ ਵੀ ਖੁੱਲ੍ਹੀਆਂ ਨੇ। ਕੁਛ ਨੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਕਹਿ ਲਓ ਵੀ ਦੁਕਾਨਾਂ ਦੀ ਸੂਰਤ ਵੀ ਬਦਲੀ ਆ, ਤੇ ਕੁਛ ਪੁਰਾਣੀਆਂ ਦੁਕਾਨਾਂ ਉਵੇਂ ਦੀਆਂ ਉਵੇਂ ਹੀ ਹਾਲੇ ਖੜ੍ਹੀਆਂ ਨੇ। ਤੇ ਦੇਖ ਸਕਦੇ ਹੋ ਤੁਸੀਂ, ਜਿਹੜੇ ਬੰਦੇ ਨੇੜੇ ਤੇੜੇ ਦੇ ਰਹਿਣ ਵਾਲੇ ਆ, ਉਹਨਾਂ ਨੂੰ ਪਤਾ ਹੋਊਗਾ ਇਹਨਾਂ ਦੁਕਾਨਾਂ ਦਾ, ਇੱਥੇ ਘੁੰਮੇ ਹੋਣਗੇ। ਤੇ ਇਹ ਸਾਡਾ ਜਿਹੜਾ ਰੋਡ ਆ, ਇਹਦੇ ਨਾਲ ਸਾਡਾ ਬਹੁਤ ਪ੍ਰੇਮ ਆ, ਕਿਉਂਕਿ ਇੱਥੇ ਸਾਡਾ ਕਰਮਸਰ ਕਾਲਜ ਆਉਂਦਾ, ਜਿੱਥੇ ਅਸੀਂ ਜ਼ਿੰਦਗੀ ਦੇ 3 ਸਾਲ ਬਿਤਾਏ ਆ, ਜਿੱਥੋਂ ਡਿਗਰੀ ਪ੍ਰਾਪਤ ਕੀਤੀ ਆ, ਉਹ ਕਰਮਸਰ ਕਾਲਜ ਆ ਗਿਆ ਜੀ।
ਕਾਲਜ ਤੇ ਨਾਲ ਹੀ ਸਕੂਲ ਆ ਗਿਆ ਜੀ। ਕਾਲਜ ਵਾਲੀ GT road ਤੋਂ ਕਿੰਨੇ ਰਾਹ ਨਿਕਲੇ, ਕਈਆਂ ਨੂੰ ਮਿਲ ਗਈ ਨੌਕਰੀ ਤੇ ਕਈ ਹੋ ਕੇ ਤਬਾਹ ਨਿਕਲੇ। ਕੌਣ ਕੌਣ ਪੜ੍ਹਿਆ ਇੱਥੇ, ਦੱਸੋ ਜੀ। ਤੇ ਹੁਣ ਅਸੀਂ ਚੱਲੇ ਆਂ ਇੱਧਰ ਨੂੰ ਆਪਣੇ ਸੁਭਾਨਪੁਰ ਵਾਲੇ ਰੋਡ ਤੇ। ਤੇ ਇੱਥੋਂ ਕੁ ਰੋਡ ਤੇ ਕਾਫੀ ਵਧੀਆ ਵਾ, ਪਰ ਅੱਗੇ ਜਾ ਕੇ ਸੁਭਾਨਪੁਰ ਵਾਲਾ ਰੋਡ ਹੈ, ਉਹ ਸਾਰਾ ਖਰਾਬ ਹੈ। ਚਲੋ ਉਹ ਵੀ ਸਰਕਾਰ ਕਹਿੰਦੀ ਬਣਾ ਦੇਣੀ, ਜਲਦੀ ਹੀ ਬਣਾ ਦੇਣਗੇ। ਜੱਸਲ ਸਟੂਡੀਓ ਆ ਗਿਆ, ਇਹਨਾਂ ਬਹੁਤ ਯਾਦਾਂ ਜੁੜੀਆਂ, ਸਾਡੇ ਕਾਲਜ ਦੀਆਂ ਫੋਟੋਆਂ ਇਹੋ ਖਿੱਚਦਾ ਹੁੰਦਾ ਸੀ। ਤੇ ਆਹ ਇੱਧਰ ਬੱਸ ਸਟੈਂਡ ਦਾ ਬਹੁਤ ਮੰਦਾ ਹਾਲ ਹੈ ਜੀ। ਜਿਵੇਂ ਬੱਸ ਸਟੈਂਡ ਜਿਵੇਂ ਦਾ ਸੀਗਾ 15 ਸਾਲਾਂ ਤੋਂ, ਉਵੇਂ ਦਾ ਉਵੇਂ, ਇੱਕ ਵੀ ਪੈਸਾ ਨਹੀਂ ਲੱਗਾ ਤੇ ਨਾ ਹੀ ਬੱਸ ਸਟੈਂਡ ਤੇ ਕੋਈ ਸੁਧਾਰ ਹੋਇਆ ਜੀ। ਤੇ ਚਲੋ ਹੁਣ ਗਾਂਹ ਸ਼ਾਇਦ ਕੋਈ ਕਰ ਦੇਣ ਲੱਗ ਗਿਆ, ਠੇਕਾ ਵਾ। ਤੇ ਵਰਮਾ ਟੈਂਟ ਹਾਊਸ ਆ, ਐਕਸਾਈਡ ਦੀ ਬੈਟਰੀ ਵਗੈਰਾ। ਤੇ ਅਗਾੜੀ ਇੱਧਰ ਜਿਹੜਾ ਮਸ਼ਹੂਰ ਚੀਜ਼ ਆ, ਜਿਹੜੀ ਕਿ ਚਿਕਨ ਵਾਲਾ ਸੀਗਾ, ਉਹ ਪਹਿਲਾਂ ਵੀਰ ਸੀਗਾ, ਉਹ ਵੇਚ ਗਿਆ। ਹੁਣ ਦੀਪ ਮੀਟ ਸ਼ਾਪ ਵਾਲਾ, ਉਹਦੇ ਕੋਲ ਹੀ ਸਾਰਾ ਸਿਸਟਮ ਉਹਨੇ ਹੀ ਖਰੀਦ ਲਿਆ ਵਾ ਤੇ ਉਹਦੇ ਕੋਲ ਹੀ ਆ ਗਿਆ ਐਕਸਿਸ ਬੈਂਕ ਦੇ ਨਾਲ। ਤੇ ਐਂਡ ਤੇ ਆਹ ਸਮਰਾਟ ਆ, ਮੇਰੇ ਹਿਸਾਬ ਨਾਲ ਹਰ ਬੰਦਾ ਤਕਰੀਬਨ ਸਮਰਾਟ ਦੇ ਵਿੱਚ ਜ਼ਰੂਰ ਆਇਆ ਹੋਊਗਾ ਕੁਛ ਨਾ ਕੁਛ, ਕਦੀ ਨਾ ਕਦੀ ਰੋਟੀ ਪਾਣੀ ਖਾਣ। ਤੇ ਇੱਥੇ ਆ ਕੇ ਇਸ ਤੋਂ ਬਾਅਦ ਅਸੀਂ ਹੁਣ ਜਾਵਾਂਗੇ ਜਿਹੜਾ ਇਹ ਬੇਗੋਵਾਲ ਨੂੰ ਰੋਡ ਜਾਂਦਾ ਜੀ। ਤੇ ਇਹ ਚੌਂਕ ਦੇ ਵਿੱਚ ਆਹ ਸਭ ਤੋਂ ਪਹਿਲਾਂ ਜਿਹੜੀ ਦੁਕਾਨ ਆਉਂਦੀ ਆ, ਤਾਰੀ ਹਲਵਾਈ ਦੀ ਦੁਕਾਨ ਆ। ਇੱਥੋਂ ਅਸੀਂ ਚਮਚਮ ਬਹੁਤ ਖਾਧੀ ਜਦੋਂ ਕਾਲਜ ਪੜ੍ਹਦੇ ਸੀਗੇ। ਤੇ ਹੁਣ ਇਹਨੇ ਵੀ ਡੈਕੋਰੇਸ਼ਨ ਵਗੈਰਾ ਕੀਤੀ, ਪਰ ਇੱਥੇ ਇੱਕ ਚੀਜ਼ ਦਾ ਸਿਆਪਾ ਨਹੀਂ ਹਜੇ ਤੱਕ ਮੁੱਕਿਆ ਜੀ, ਉਹ ਤੁਸੀਂ ਦੇਖ ਵੀ ਸਕਦੇ ਹੋ ਟ੍ਰੈਫਿਕ ਦਾ। ਆਹ ਚੌਂਕ ਦੇ ਵਿੱਚ 15 ਸਾਲ ਤੋਂ ਅਸੀਂ ਦੇਖ ਰਹੇ ਹਾਂ, ਅੱਜ ਗਏ ਹਾਂ, ਅੱਜ ਵੀ ਹੋਰ ਕਿਸੇ ਬੰਨੇ ਨਹੀਂ ਮਿਲਿਆ, ਇਸ ਰੋਡ ਤੇ ਸਾਨੂੰ ਟ੍ਰੈਫਿਕ ਮਿਲਿਆ। ਦੇਖ ਸਕਦੇ ਹੋ ਕਿ ਮੂਹਰੇ ਟਰੱਕ ਆ, ਇੱਥੇ ਟ੍ਰੈਫਿਕ ਜਾਮ ਹੁੰਦਾ ਹੀ ਹੁੰਦਾ। ਤੇ ਸਾਡੇ ਕੋਲ ਸਮਾਂ ਥੋੜ੍ਹਾ ਸੀ, ਉੱਦਾਂ ਅਸੀਂ ਅੱਗੇ ਜਾਣਾ ਸੀ। ਹੁਣ ਅਸੀਂ ਬਾਉਲੀ ਸਾਹਿਬ ਵਾਲੀ ਗਲੀ ਦੇ ਵਿੱਚ ਵੜਦੇ ਹਾਂ, ਦੇਖ ਸਕਦੇ ਹੋ ਵੜਦੇ ਹਾਂ ਚੁੰਨੀਆਂ ਰੰਗਣ ਵਾਲਾ ਵਾ ਤੇ ਕਿਵੇਂ ਰੌਣਕ ਮੇਲਾ ਲੱਗਾ ਵਾ। ਦੇਖੋ ਜੀ, ਦੁਕਾਨਾਂ ਖੁੱਲ੍ਹੀਆਂ ਨੇ ਤੇ ਬਹੁਤ ਮਤਲਬ ਦੁਕਾਨਾਂ ਪੁਰਾਣੀਆਂ ਦੁਕਾਨਾਂ ਨੇ, ਸਭ ਤੋਂ ਪੁਰਾਣੀਆਂ ਦੁਕਾਨਾਂ ਇਸ ਗਲੀ ਦੇ ਵਿੱਚ ਨੇ। ਤੇ ਇਸ ਗਲੀ ਦੇ ਵਿੱਚ ਕਹਿ ਲਓ ਵੀ ਅੱਗੇ ਬਹੁਤ ਰੌਣਕ ਹੁੰਦੀ ਸੀ ਸ਼ਾਮਾਂ ਨੂੰ, ਤੇ ਹੁਣ ਨੌਜਵਾਨ ਮੁੰਡੇ ਕੁੜੀਆਂ ਜ਼ਿਆਦਾ ਬਾਹਰ ਹੋਣ ਕਰਕੇ ਤੇ ਜਿਹੜਾ ਰੌਣਕ ਘੱਟ ਹੁੰਦੀ ਜਾ ਰਹੀ ਆ। ਤੇ ਦੇਖ ਸਕਦੇ ਹੋ ਕਿਉਂਕਿ ਇੰਨਾ ਰਸ਼ ਨਹੀਂ ਹੈਗਾ, ਪਰ ਇਹਦਾ ਕਾਰਨ ਇਹੋ ਹੀ ਆ ਵੀ ਜ਼ਿਆਦਾ ਲੋਕੀ ਵਿਦੇਸ਼ਾਂ ਵਿੱਚ ਚਲੇ ਗਏ ਆ ਤੇ ਸ਼ਾਪਿੰਗ ਵਗੈਰਾ ਲੋਕੀ ਘੱਟ ਆਉਂਦੇ। ਆਇਆ ਕਰੋ, ਇਹ ਕਰਿਆ ਕਰੋ, ਇਹਨਾਂ ਜਿਹੜੇ ਦੁਕਾਨ ਵੀਰਾਂ ਨੇ ਖੋਲ੍ਹੀ ਆ, ਕਈ ਸ਼ਹਿਰਾਂ 'ਚ ਜਾਂਦੇ ਆ ਜ਼ਿਆਦਾ, ਇੱਥੇ ਆਇਆ ਕਰੋ ਵੀ ਆਪਣੇ ਜਿਹੜੇ ਬੰਦਿਆਂ ਨੂੰ ਸਪੋਰਟ ਕਰਿਆ ਕਰੋ, ਕਿਉਂਕਿ ਇਹਨਾਂ ਨੇ ਵੀ ਰੋਜੀ ਰੋਟੀ ਕਮਾਉਣੀ ਆ। ਜੇ ਆਪਾਂ ਸਪੋਰਟ ਨਾ ਕਰਾਂਗੇ ਤੇ ਇਹਨਾਂ ਨੂੰ ਵੀ ਇਹ ਲੱਗੂਗਾ ਵੀ ਆਪਾਂ ਬਾਹਰ ਜਾਈਏ, ਬਾਹਰ ਹੀ ਸਾਨੂੰ ਬਾਹਰ 'ਚ ਫਾਇਦਾ। ਤੇ ਬੜਾ ਵਧੀਆ ਲੱਗਾ ਜੀ ਰੌਣਕ ਮੇਲਾ। ਇੱਥੇ ਅਸੀਂ ਪੜ੍ਹੇ ਹਾਂ 3 ਸਾਲ, ਪਿੰਡ ਸਾਡਾ ਮੇਰਾ ਢਿਲਵਾਂ ਵਾ। ਤੇ ਅੱਜ ਦਿਲ ਕੀਤਾ ਵੀ ਵੀਡੀਓ ਬਣਾਈਏ ਤੇ ਜਿਹੜੇ ਬੰਦੇ ਇੱਥੇ ਨੇੜੇ ਤੇੜੇ ਪੜ੍ਹੇ ਆ ਜਾਂ ਇੱਥੇ ਰਹਿਣ ਵਾਲੇ ਆ, ਉਹਨਾਂ ਨੂੰ ਦਿਖਾਈਏ ਵੀ ਤੁਹਾਡਾ ਨਡਾਲਾ ਸ਼ਹਿਰ ਕਿਵੇਂ ਦਾ ਆ, ਕੀ ਤਬਦੀਲੀਆਂ ਆਈਆਂ ਵਾ। ਤੇ ਇੱਥੇ ਬਹੁਤ ਵਧੀਆ ਇੰਟਰਲੋਕ ਲੱਗੀ ਆ, ਬਹੁਤ ਵਧੀਆ ਸੜਕ ਬਣੀ ਹੋਈ ਆ। ਇੱਥੇ ਵੀ ਟੂਰਨਾਮੈਂਟ ਕਬੱਡੀ ਦੇ ਹੁੰਦੇ ਸੀਗੇ ਜੀ, ਤੇ ਹੁਣ ਪਤਾ ਨਹੀਂ ਹੁੰਦੇ ਆ ਕਿ ਨਹੀਂ। ਤੇ ਆਹ ਦੇਖ ਸਕਦੇ ਹੋ ਆਪਣੇ ਬਾਉਲੀ ਸਾਹਿਬ ਮਹਾਰਾਜ ਜੀ ਦਾ ਗੁਰਦੁਆਰਾ ਆ ਗਿਆ। ਆਪਾਂ ਨਤਮਸਤਕ ਕਰਦੇ, ਇੱਥੇ ਮੱਥਾ ਟੇਕਦੇ ਹਾਂ, ਦਰਸ਼ਨ ਤੁਸੀਂ ਵੀ ਕਰੋ ਜਿਹੜੇ ਬੰਦੇ ਇੱਥੇ ਪਹਿਲਾਂ ਵੀ ਆਉਂਦੇ ਹੋਣਗੇ। ਤੇ ਤੁਸੀਂ ਆਪਣਾ, ਤੁਹਾਨੂੰ ਮੇਨ ਗੇਟ ਤੋਂ ਵੀ ਆਪਾਂ ਬਾਉਲੀ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਆਹ ਦੇਖੋ ਜੀ, ਆਪਾਂ ਮੇਨ ਗੇਟ ਤੇ ਵੀ ਪਹੁੰਚ ਚੱਲੇ ਹਾਂ, ਠੀਕ ਆ ਜੀ। ਤੇ ਪਾਣੀ ਵਾਲੀ ਟੈਂਕੀ ਆ ਗੁਰਦੁਆਰਾ ਸਾਹਿਬ ਦੀ। ਤੇ ਇਸ ਤੋਂ ਅੱਗੇ ਜਾਈਏ, ਇੱਥੇ ਵੀ ਬਾਜ਼ਾਰ ਵਗੈਰਾ ਲੱਗਦਾ ਵਾ, ਕਾਫੀ ਹੈਗਾ ਵਾ।
ਆਹ ਦੇਖ ਸਕਦੇ ਹੋ ਤੁਸੀਂ। ਤੇ ਇਸ ਤੋਂ ਅੱਗੇ ਤੁਹਾਨੂੰ ਪਤਾ ਹੀ ਹੈ ਵੀ ਇੱਕ ਨਿੱਕੀ ਗਲੀ ਦੇ ਵਿੱਚ ਹੋਰ ਵੀ ਬਾਜ਼ਾਰ ਹੈਗਾ ਵਾ, ਪਰ ਸਾਡੇ ਕੋਲ ਸਮਾਂ ਥੋੜ੍ਹਾ ਹੋਣ ਕਰਕੇ ਅਸੀਂ ਉੱਥੇ ਨਹੀਂ ਜਾ ਸਕੇ। ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਕਰੋ ਜੋ ਨਡਾਲਾ ਦਾ ਰਹਿਣ ਵਾਸੀ ਆ ਜਾਂ ਇੱਥੇ ਆਇਆ ਪੜ੍ਹਿਆ।